ਸੀਜ਼ ਫਾਇਰ ਤੋਂ ਬਾਅਦ, ਸੀਜ਼ ਫਾਇਰ ਦੇ ਐਲਾਨਨਾਮੇ ਤੋਂ 43 ਘੰਟਿਆਂ ਤੋਂ ਦਰਮਿਆਨ, 43-42 ਘੰਟਿਆਂ ਦੇ ਦਰਮਿਆਨ ਲਗਭਗ 32 ਏਅਰਪੋਰਟ ਸਾਡੇ ਖੁੱਲ੍ਹ ਗਏ ਨੇ, ਜਿਹੜੇ ਪਹਿਲਾਂ ਬੰਦ ਕਰ ਦਿੱਤੇ ਗਏ ਸੀ। ਪੰਜਾਬ ਦੇ ਲਗਭਗ 17-18 ਜ਼ਿਲ੍ਹਿਆਂ ਦੇ ਵਿੱਚ ਸਕੂਲ ਕਾਲਜ ਦੁਬਾਰਾ ਖੁੱਲ੍ਹ ਗਏ ਨੇ, ਵਿਦਿਆਰਥੀ ਪਰਤਣ ਲੱਗੇ ਨੇ। ਇੱਥੋਂ ਤੱਕ ਕਿ ਜਿਹੜੀ ਪੁਲਿਸ ਬਕਾਇਦਾ ਤੌਰ ਤੇ ਬਾਰਡਰਾਂ ਤੇ ਲਾਈ ਗਈ ਸੀ, ਉਹਨਾਂ ਨੇ ਵਾਪਸ ਆਪਣੇ ਥਾਣੇ ਚੌਂਕੀਆਂ ਸੰਭਾਲ ਲਏ। ਇਹਦੇ ਸੰਕੇਤ ਸਰਕਾਰ ਵੱਲੋਂ ਜਾਂ ਸਾਡੇ ਸਾਈਬਰ ਮਾਹਿਰਾਂ ਵੱਲੋਂ ਦਿੱਤੇ ਗਏ ਕਿ ਹੁਣ ਇੱਕ ਵੱਡਾ ਅਟੈਕ, ਸਾਈਬਰ ਅਟੈਕ ਹੋ ਸਕਦਾ ਹੈ, ਲੁਕਵਾਂ ਅਟੈਕ ਹੋ ਸਕਦਾ ਹੈ। ਸੋਮਵਾਰ ਤੋਂ, ਅੱਜ ਤੋਂ ਲਗਭਗ ਜੀਵਨ ਮੁੜ ਕੇ ਲੀਹ ਤੇ ਪਰਤ ਆਇਆ ਹੈ। ਪਰ ਇਹ ਸਭ ਦੇ ਦਰਮਿਆਨ ਪੰਜਾਬ ਤੋਂ ਵੱਡੀ ਗਿਣਤੀ 'ਚ ਪ੍ਰਵਾਸ ਹੋਇਆ। ਵੱਡੀ ਗਿਣਤੀ ਦੇ ਵਿੱਚ ਲੋਕਾਂ ਨੇ ਇੱਥੋਂ ਪਲਾਇਨ ਕਰਕੇ ਦੂਸਰੇ ਸੂਬਿਆਂ ਦਾ ਰੁਖ ਕੀਤਾ। ਜਦੋਂ ਇਹ ਸਵਾਲ ਆਇਆ ਕਿ ਕਿੰਨੇ ਜਹਾਜ਼ ਡਿੱਗੇ ਨੇ, ਹੈ ਨਾ, ਜਾਂ ਕੀ ਮੰਨਦੇ ਹੋ ਕਿ 40 40 ਉਹਨਾਂ ਦੇ ਸੈਨਿਕ ਮਰੇ ਨੇ, ਵੱਧ ਘੱਟ ਵੀ ਹੋ ਸਕਦੇ ਆ, 100 ਹੀ ਅੱਤਵਾਦੀ ਮਰੇ ਨੇ, ਵੱਧ ਘੱਟ। ਫਿਰ ਪ੍ਰਕਿਰਿਆ ਸੀ ਨਾਮਜ਼ਦਗੀ। ਹੁਣ ਜਿਹੜਾ ਵੈਸੇ ਤਾਂ ਆਜ਼ਾਦ ਵਾਲਿਆਂ ਨੇ ਮਿਲ ਕੇ ਵੀ ਆਪਣਾ ਇੱਕ ਗਰੁੱਪ ਬਣਾ ਲਿਆ ਸੀ, ਪਰ ਉਹ ਗਰੁੱਪ ਸਿਰੇ ਨਹੀਂ ਚੜ੍ਹਿਆ, ਉਹ ਖਿੰਡ ਪੁੰਡ ਗਿਆ। ਤੇ ਇੱਧਰ ਝੀਂਡਾ ਤੇ ਦਾਦੂਵਾਲ ਹੋਰਾਂ ਨੇ ਹੱਥ ਲਾ ਲਿਆ। Global Punjabtv ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ Global Punjabtv. ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਗਲੋਬਲ ਡਿਸਕਸ਼ਨ। ਜ਼ਿੰਦਗੀ ਲੀਹ ਉੱਤੇ ਪਰਤਣ ਲੱਗੀ ਹੈ, ਜ਼ਿੰਦਗੀ ਮੁੜ ਕੇ ਧੜਕਣ ਲੱਗੀ ਹੈ। ਜੰਗ ਦੇ ਰੌਲੇ ਤੋਂ ਬਾਅਦ ਸ਼ਾਂਤੀ ਘਰਾਂ ਨੂੰ ਪਰਤਣ ਲੱਗੀ ਹੈ। ਜੀ ਹਾਂ, ਅਮਨ ਦਾ ਸੁਨੇਹਾ, ਸ਼ਾਂਤੀ ਦਾ ਸੁਨੇਹਾ ਦੋਵੇਂ ਆਕਾਸ਼ਾਂ 'ਚ ਫੈਲਿਆ, ਜ਼ਮੀਨ ਤੋਂ ਲੈ ਕੇ ਅਸਮਾਨ ਤੱਕ ਫੈਲਿਆ ਤੇ ਆਖਰ ਬੰਬਾਰੀ, ਗੋਲੀਬਾਰੀ ਥੰਮ ਗਈ ਆ ਤੇ ਇਹਦੇ ਵਿੱਚ ਫੇਰ ਇੱਕ ਵਾਰ ਜ਼ਿੰਦਗੀ ਧੜਕਣ ਲੱਗੀ ਆ। ਚਲੋ, ਮੈਂ ਓਵਰਆਲ ਜੇਕਰ ਭਾਰਤ ਦੇ ਹਵਾਲੇ ਨਾਲ ਗੱਲ ਕਰਾਂ ਤੇ ਫਿਰ ਮੈਂ ਆਪਣੇ ਪੰਜਾਬ ਦੇ ਪਿੰਡਾਂ ਦੀ ਬਾਤ ਵੀ ਛੋਹਵਾਂਗਾ। ਕਹਿੰਦੇ ਜੀ, ਭਾਰਤ ਦੇ ਵਿੱਚ ਲਗਭਗ ਜਿੰਨੇ ਏਅਰਪੋਰਟ ਬੰਦ ਸੀ, ਸਾਰੇ ਖੋਲ੍ਹ ਦਿੱਤੇ ਗਏ ਨੇ। ਸੀਜ਼ ਫਾਇਰ ਤੋਂ ਬਾਅਦ ਸੀਜ਼ਫਾਇਰ ਦੇ ਐਲਾਨਨਾਮੇ ਤੋਂ 43 ਘੰਟਿਆਂ ਤੋਂ ਦਰਮਿਆਨ ਹੀ, 43-42 ਘੰਟਿਆਂ ਦੇ ਦਰਮਿਆਨ ਹੀ ਲਗਭਗ 32 ਏਅਰਪੋਰਟ ਸਾਡੇ ਖੁੱਲ੍ਹ ਗਏ ਨੇ, ਜਿਹੜੇ ਪਹਿਲਾਂ ਬੰਦ ਕਰ ਦਿੱਤੇ ਗਏ ਸੀ। ਜੰਮੂ ਕਸ਼ਮੀਰ ਦੇ ਤਿੰਨ ਏਅਰਪੋਰਟ ਸੀਗੇ, ਜਿਨ੍ਹਾਂ 'ਚ ਅਵੰਤੀਪੁਰ ਜੰਮੂ ਤੇ ਸ਼੍ਰੀਨਗਰ, ਵੱਡੇ ਜੰਮੂ ਤੇ ਸ਼੍ਰੀਨਗਰ ਆਉਂਦੇ ਨੇ। ਇਸ ਤਰ੍ਹਾਂ ਲਦਾਖ ਦੇ ਦੋ ਏਅਰਪੋਰਟ ਸੀਗੇ, ਲੇਹ ਔਰ ਥੋਈਸੇ, ਉਹ ਦੋਏ ਖੁੱਲ੍ਹ ਗਏ ਨੇ। ਹਿਮਾਚਲ ਦੇ ਕਾਂਗੜਾ ਵਾਲਾ, ਕੁੱਲੂ ਮਨਾਲੀ ਵਾਲਾ, ਸ਼ਿਮਲੇ ਵਾਲਾ ਖੁੱਲ੍ਹ ਗਏ ਨੇ। ਪੰਜਾਬ ਦੇ ਆਦਮਪੁਰ ਵਾਲਾ ਵੀ ਚਾਲੂ ਹੋ ਗਿਆ, ਪਠਾਨਕੋਟ ਵਾਲਾ ਵੀ, ਅੰਮ੍ਰਿਤਸਰ ਵਾਲਾ ਵੀ, ਬਠਿੰਡੇ ਵਾਲਾ ਵੀ, ਹਲਵਾਰੇ ਵਾਲਾ ਵੀ, ਲੁਧਿਆਣੇ ਪਟਿਆਲੇ ਵਾਲਾ ਵੀ। ਵੈਸੇ ਮੁੱਖ ਤੌਰ 'ਤੇ ਸਾਡਾ ਅੰਮ੍ਰਿਤਸਰ ਵਾਲਾ ਵੱਡਾ ਏਅਰਪੋਰਟ ਹੈ, ਉਹ ਪੂਰੀ ਤਰ੍ਹਾਂ ਚਾਲੂ ਹੋ ਗਿਆ। ਸੋ ਹਰਿਆਣੇ ਦਾ ਅੰਬਾਲੇ ਵਾਲਾ ਵੀ ਚਾਲੂ ਹੋ ਗਿਆ। ਚੰਡੀਗੜ੍ਹ ਜਿਹੜਾ ਮੋਹਾਲੀ ਦੇ ਵਿੱਚ ਸਥਿਤ ਹੈ, ਸਾਡੇ ਪੰਜਾਬ ਦੀ ਰਾਜਧਾਨੀ ਵਾਲਾ, ਉਹ ਵੀ ਚਾਲੂ ਹੋ ਗਿਆ। ਰਾਜਸਥਾਨ ਦਾ ਬੀਕਾਨੇਰ ਵਾਲਾ, ਜੈਸਲਮੇਰ ਵਾਲਾ, ਜੋਧਪੁਰ, ਕਿਸ਼ਨਗੜ੍ਹ, ਉਤਰਲਾਈ, ਇਹ ਚਾਲੂ ਹੋ ਗਏ ਨੇ ਜੀ। ਯੂਪੀ ਦਾ ਹਿੰਡਨ ਤੇ ਮਸਰਵਾ ਵਾਲਾ ਦੋ ਚਾਲੂ ਹੋ ਗਏ। ਗੁਜਰਾਤ ਦੇ ਵੀ ਭੁੱਜ, ਜਾਮਨਗਰ, ਕਾਂਡਲਾ, ਕੇਸ਼ੋਦ, ਮੁੰਦਰਾ, ਨਾਲੀਆ ਹੈ, ਪੋਰਬੰਦਰ, ਰਾਜਕੋਟ, ਇਹ ਸਾਰੇ ਚਾਲੂ ਹੋ ਗਏ ਨੇ। ਸੋ ਇਸ ਤਰ੍ਹਾਂ ਸੀਜ਼ ਫਾਇਰ ਦੇ 42-43 ਘੰਟਿਆਂ ਦੇ ਬਾਅਦ ਭਾਰਤ ਦੇ 32 ਏਅਰਪੋਰਟ ਮੁੜ ਕੇ ਖੋਲ੍ਹ ਦਿੱਤੇ ਗਏ ਨੇ, ਬੁਕਿੰਗ ਸ਼ੁਰੂ ਹੋ ਗਈ ਆ ਤੇ 9 ਤੋਂ ਲੈ ਕੇ 15 ਮਈ ਤੱਕ ਜਿਹੜੀਆਂ ਸਰਵਿਸਾਂ ਬੰਦ ਕੀਤੀਆਂ ਗਈਆਂ ਸੀਗੀਆਂ, ਉਹ ਹੁਣ ਪਹਿਲਾਂ ਹੀ ਬਹਾਲ ਕਰ ਦਿੱਤੀਆਂ ਗਈਆਂ ਨੇ। ਭਾਰਤ ਤੇ ਪਾਕਿਸਤਾਨ ਵਿਚਾਲੇ ਸੀਜ਼ ਫਾਇਰ ਦੇ 42-43 ਘੰਟਿਆਂ ਦੇ ਦਰਮਿਆਨ ਹੀ ਨੌ ਸੂਬਿਆਂ ਦੇ 32 ਤੋਂ ਵੱਧ ਜਿਹੜੇ ਏਅਰਪੋਰਟ ਬੰਦ ਸੀ, ਕਰੀਬ 32 ਏਅਰਪੋਰਟ ਜਿਹੜੇ ਬੰਦ ਸੀ, ਉਹ ਖੋਲ੍ਹ ਦਿੱਤੇ ਗਏ ਨੇ। ਏਅਰਲਾਈਨਸ ਕੰਪਨੀਆਂ ਵੱਲੋਂ ਬਕਾਇਦਾ ਤੌਰ ਤੇ ਬੁਕਿੰਗ ਸ਼ੁਰੂ ਕਰ ਦਿੱਤੀ ਗਈ ਹੈ। 32 ਏਅਰਪੋਰਟਸ ਦੇ ਏਅਰਲਾਈਨ ਸਰਵਿਸ ਨੇ 9 ਮਈ ਤੋਂ ਲੈ ਕੇ 15 ਮਈ ਤੱਕ ਦੀ ਸਵੇਰੇ 5:29 ਵਜੇ ਤੱਕ ਬੰਦ ਕੀਤੀਆਂ ਗਈਆਂ ਸੀ, ਜਿਸ ਨੂੰ ਬਹਾਲ ਕੀਤਾ ਜਾ ਰਿਹਾ। ਸੋ ਇਹ ਸਾਰੀਆਂ ਸਰਵਿਸ ਬਹਾਲ ਹੋ ਰਹੀਆਂ ਨੇ। ਸੋ ਇਹਦੇ ਨਾਲ 3 ਦਿਨਾਂ 'ਚ ਕਹਿੰਦੇ 500 ਤੋਂ ਜ਼ਿਆਦਾ ਫਲਾਈਟ ਰੱਦ ਹੋਈਆਂ। ਫਲਾਈਟ ਬੰਦ ਹੋਣ ਕਾਰਨ ਏਅਰਲਾਈਨਸ ਵੱਲੋਂ 500 ਜ਼ਿਆਦਾ ਫਲਾਈਟ ਰੱਦ ਕੀਤੀਆਂ ਗਈਆਂ। ਕਈ ਏਅਰਲਾਈਨਸ ਕੰਪਨੀਆਂ ਨੇ ਯਾਤਰੀਆਂ ਨੂੰ ਫੁੱਲ ਰਿਫੰਡ ਕੀਤਾ, ਫਲਾਈਟ ਰੀਸ਼ਡਿਊਲ ਦਾ ਆਪਸ਼ਨ ਦਿੱਤਾ ਸੀ। ਭਾਰਤ ਪਾਕਿਸਤਾਨ ਦੇ ਵਿਚਾਲੇ ਜਿਹੜਾ 10 ਮਈ ਤੱਕ ਇਹ ਸੰਘਰਸ਼ ਚੱਲਿਆ ਤੇ 10 ਮਈ ਦੀ ਸ਼ਾਮ ਨੂੰ 5 ਵਜੇ ਦੋਵਾਂ ਦੇਸ਼ਾਂ ਦੇ ਵਿਚਾਲੇ ਸੀਜ਼ ਫਾਇਰ ਦਾ ਐਲਾਨ ਹੋਇਆ ਤੇ ਉਹ ਤੋਂ ਬਾਅਦ ਪਾਕ ਬਾਰਡਰ ਨਾਲ ਲੱਗੇ ਭਾਰਤੀ ਸੂਬਿਆਂ ਦੀ ਹਲਚਲ ਨਾਰਮਲ ਹੋਣ ਲੱਗੀ, ਤਾਂ ਉਹਦਾ ਨਤੀਜਾ ਸੀ ਕਿ ਫਿਰ ਏਅਰਪੋਰਟ ਖੋਲ੍ਹ ਦਿੱਤੇ ਗਏ ਨੇ। ਸੋ ਇੱਕ ਤਾਂ ਇਹ ਬਹਾਲੀ ਹੈ। ਦੂਸਰੀ, ਜੇ ਮੈਂ ਇਸੇ ਹਵਾਲੇ ਨਾਲ ਪੰਜਾਬ ਦੀ ਗੱਲ ਵੀ ਕਰਾਂ ਤਾਂ ਪੰਜਾਬ ਦੀ ਜੇਕਰ ਆਪਾਂ ਗੱਲ ਕਰੀਏ, ਪੰਜਾਬ ਦਾ, ਚੰਡੀਗੜ੍ਹ ਦਾ, ਹਿਮਾਚਲ ਦਾ, ਇਹ ਸਾਰੇ ਏਅਰਪੋਰਟ ਹੁਣ ਕੰਮ ਕਰਨ ਲੱਗੇ ਨੇ। ਪਾਕਿਸਤਾਨ ਦੇ ਬਾਰਡਰ ਨਾਲ ਲੱਗਦੇ ਖੇਤਰਾਂ ਦੇ ਵਿੱਚ, ਜਿਵੇਂ ਅੰਮ੍ਰਿਤਸਰ ਵਾਲਾ ਸਾਡਾ, ਚੰਡੀਗੜ੍ਹ ਹੈ, ਫਿਰ ਹਿਮਾਚਲ ਹੈ, ਜਾਂ ਮਤਲਬ ਕਿ ਹਿਮਾਚਲ ਵਾਲੇ ਏਅਰਪੋਰਟ ਨੇ, ਜਾਂ ਹਲਵਾਰੇ ਵਾਲਾ ਹੈ, ਜਾਂ ਲੁਧਿਆਣੇ, ਪਠਾਨਕੋਟ ਵਾਲਾ, ਮਤਲਬ ਕਿ ਇਹ ਨੇ, ਲੁਧਿਆਣੇ ਦੇ ਨਾਲ ਹਲਵਾਰੇ ਵਾਲਾ ਪੈਂਦਾ, ਉਹ ਨੇ ਸਾਰੇ, ਇਹ ਸਾਰੇ ਹੁਣ ਚਾਲੂ ਪੋਜੀਸ਼ਨ 'ਚ ਹੋ ਗਏ ਨੇ।
ਸੋ ਭਾਰਤ ਪਾਕਿਸਤਾਨ ਦੇ ਵਿਚਾਲੇ ਕਹਿੰਦੇ 2 ਦਿਨਾਂ ਤੋਂ ਹਾਲਤ ਨਾਰਮਲ ਹੋ ਰਹੇ ਨੇ, ਜਿਹਦੇ ਕਾਰਨ ਪਿਛਲੇ 5 ਦਿਨਾਂ ਤੋਂ ਜਿਹੜੇ ਪੰਜਾਬ ਚੰਡੀਗੜ੍ਹ ਵਾਲੇ ਬੰਦ ਸੀ ਏਅਰਪੋਰਟ ਵੀ ਉਸੇ, ਜਿਵੇਂ ਆਪਾਂ ਬੱਤੀਆਂ ਦੀ ਗੱਲ ਕੀਤੀ, ਉਹਦੇ ਵਿੱਚ ਇਹ ਵੀ ਸ਼ਾਮਲ ਨੇ, ਸੋ ਖੁੱਲ੍ਹ ਗਏ ਨੇ। ਪਰ ਏਅਰਪੋਰਟ ਚਾਲੂ ਹੋ ਗਏ ਨੇ। ਜ਼ਿੰਦਗੀ ਮੈਂ ਜਿਵੇਂ ਕਿਹਾ ਕਿ ਲੀਹ ਤੇ ਪਰਤਣ ਲੱਗੀ, ਮੈਂ ਪੰਜਾਬ ਦੇ ਪਿੰਡਾਂ ਦੀ ਬਾਤ ਵੀ ਤੁਹਾਡੇ ਨਾਲ ਪਾਉਣਾ, ਪਰ ਜਿਹੜਾ ਇੱਕ ਨਵਾਂ ਖਤਰਾ ਜਿਹਦੇ ਸੰਕੇਤ ਸਰਕਾਰ ਵੱਲੋਂ ਜਾਂ ਸਾਡੇ ਸਾਈਬਰ ਮਾਹਿਰਾਂ ਵੱਲੋਂ ਦਿੱਤੇ ਗਏ ਨੇ ਕਿ ਹੁਣ ਇੱਕ ਵੱਡਾ ਅਟੈਕ, ਸਾਈਬਰ ਅਟੈਕ ਹੋ ਸਕਦਾ ਹੈ, ਲੁਕਵਾਂ ਅਟੈਕ ਹੋ ਸਕਦਾ ਹੈ। ਸੋ ਬਕਾਇਦਾ ਤੌਰ ਤੇ ਕਹਿੰਦੇ ਜੀ ਪਾਕਿਸਤਾਨ ਸਾਈਬਰ ਅਟੈਕ ਕਰ ਸਕਦਾ ਦਾ ਅਲਰਟ ਲੋਕਾਂ 'ਚ ਜਾਰੀ ਕੀਤਾ ਜਾ ਰਿਹਾ ਵੱਖ-ਵੱਖ ਸੂਬਿਆਂ ਵੱਲੋਂ। ਹੈਕਰਸ ਭਾਰਤ ਵਿੱਚ WhatsApp ਦੇ ਉੱਤੇ, Facebook ਦੇ ਉੱਤੇ, ਈਮੇਲ ਦੇ ਉੱਤੇ ਕੋਈ ਵੀ ਮਤਲਬ ਕਿਸੇ ਵੀ ਤਰ੍ਹਾਂ ਦਾ ਕਹਿੰਦੇ ਖਤਰਨਾਕ ਕੋਈ ਲਿੰਕ ਭੇਜ ਸਕਦੇ ਨੇ, ਜਿਵੇਂ ਡਾਂਸ ਆਫ ਦਾ ਹਿਲੇਰੀ ਹੈ ਨਾ, ਇਸੇ ਤਰ੍ਹਾਂ ਦਾ ਕੋਈ ਕਹਿੰਦੇ ਨਾਮ ਖਤਰਨਾਕ ਮੈਲਵੇਅਰ ਫੈਲਾ ਰਹੇ ਨੇ। ਕੋਈ ਹੋਰ ਵੀ ਹੋ ਸਕਦੇ ਨੇ ਇਹੋ ਜਿਹੇ ਕੁਝ ਹੋਰ ਵੀ ਕਹਿੰਦੇ। ਇਸ ਲਈ ਜਿਹੜੇ ਅਣਜਾਣ ਨੰਬਰਾਂ ਤੋਂ ਤੁਹਾਨੂੰ ਫੋਨ ਆਉਂਦਾ ਹੈ, ਅਣਜਾਣ ਨੰਬਰਾਂ ਤੋਂ ਕੋਈ ਵੀਡੀਓ ਲਿੰਕ ਆਉਂਦਾ ਹੈ, ਅਣਜਾਣ ਨੰਬਰਾਂ ਤੋਂ ਕੋਈ ਕਾਲ ਆਉਂਦੀ ਹੈ, ਕੋਈ ਈਮੇਲ ਆਉਂਦੀ ਹੈ ਤੁਹਾਡੇ ਸੰਪਰਕ ਤੋਂ ਬਿਨਾਂ ਵਾਲੀ, ਔਰ ਤੁਸੀਂ ਮਿਲਦੀ ਜੁਲਦੀ ਵੀ ਹੈ ਤਾਂ ਵੀ ਗੌਰ ਨਾਲ ਦੇਖੋ ਕਿ ਕੋਈ ਜਾਅਲੀ ਤਾਂ ਨਹੀਂ ਕਿਸੇ ਕੰਪਨੀ ਦੀ। ਸੋ ਇਸ ਲਈ ਕਹਿੰਦੇ ਉਹਨਾਂ ਦਾ ਲਿੰਕ ਖੋਲ੍ਹਣ ਤੋਂ ਪਹਿਲਾਂ, ਕਾਪੀ ਕਰਨ ਤੋਂ ਪਹਿਲਾਂ, ਉਸ ਦੇ ਓਪਨ ਕਰਨ ਤੋਂ ਪਹਿਲਾਂ ਬਚ ਕੇ ਰਹੋ, ਤੁਹਾਡੇ ਖਾਤੇ ਖਾਲੀ ਹੋ ਸਕਦੇ ਨੇ, ਤੁਸੀਂ ਕਿਸੇ ਨਵੀਂ ਮੁਸ਼ਕਲ 'ਚ ਵੀ ਗਿਰ ਸਕਦੇ ਹੋ। ਇਸ ਲਈ ਕਹਿੰਦੇ ਇਹ ਵੀ ਚੁਣੌਤੀ ਹੈ। ਤੇ ਪੰਜਾਬ ਦੇ 18 ਜ਼ਿਲ੍ਹਿਆਂ 'ਚ ਲਗਭਗ ਅੱਜ ਸਕੂਲ ਵੀ ਆਮ ਵੱਲ ਖੁੱਲ੍ਹ ਗਏ ਨੇ। ਸੋ ਇਸ ਲਈ ਬੇਸ਼ੱਕ ਅਜੇ ਜਿਹੜੇ ਸਰਹੱਦੀ ਖੇਤਰ ਨੇ ਉਹਨਾਂ 'ਚ ਚਾਰ ਕੁ ਜ਼ਿਲ੍ਹਿਆਂ ਦੇ ਵਿੱਚ ਉੱਥੇ ਬੰਦ ਨੇ, ਪਰ ਫਿਰ ਵੀ ਕਾਫੀ ਹੱਦ ਤੱਕ ਸਕੂਲ ਕਾਲਜ ਖੁੱਲ੍ਹ ਗਏ ਨੇ। ਚਲੋ ਆਪਾਂ ਪੰਜਾਬ ਦੇ ਪਿੰਡਾਂ ਕੰਨੀ ਨੂੰ ਵੀ ਤੁਰਦੇ ਹਾਂ। ਜੀ ਹਾਂ, ਪੰਜਾਬ ਦੇ ਲਗਭਗ 17-18 ਜ਼ਿਲ੍ਹਿਆਂ ਦੇ ਵਿੱਚ ਸਕੂਲ ਕਾਲਜ ਦੁਬਾਰਾ ਖੁੱਲ੍ਹ ਗਏ ਨੇ, ਵਿਦਿਆਰਥੀ ਪਰਤਣ ਲੱਗੇ ਨੇ। ਇੱਥੋਂ ਤੱਕ ਕਿ ਜਿਹੜੀ ਪੁਲਿਸ ਬਕਾਇਦਾ ਤੌਰ ਤੇ ਬਾਰਡਰਾਂ ਤੇ ਲਾਈ ਗਈ ਸੀ, ਉਹਨਾਂ ਨੇ ਵਾਪਸ ਆਪਣੇ ਥਾਣੇ ਚੌਂਕੀਆਂ ਸੰਭਾਲ ਲਏ ਨੇ, ਨਾਕਿਆਂ 'ਚ ਕਟੌਤੀ ਹੋਈ ਹੈ। ਪਰ ਜਿਹੜੇ ਤਿੰਨ ਚਾਰ ਜ਼ਿਲ੍ਹੇ ਅਜੇ ਵੀ ਅਜਿਹੇ ਨੇ ਜਿੱਥੇ ਲਗਭਗ ਅਜੇ ਸਕੂਲ ਕਾਲਜ ਨਹੀਂ ਖੁੱਲ੍ਹ ਰਹੇ, ਇਹਤਿਆਤ ਵਰਤਿਆ ਜਾ ਰਿਹਾ, ਖਾਸ ਕਰਕੇ ਅੰਮ੍ਰਿਤਸਰ ਦੇ ਖੇਤਰ 'ਚ ਹੈ ਨਾ, ਪਠਾਨਕੋਟ, ਤਰਨਤਾਰਨ, ਫਿਰੋਜ਼ਪੁਰ ਵਾਲੇ ਖੇਤਰ 'ਚ, ਇਹਨਾਂ ਖੇਤਰਾਂ ਦੇ ਵਿੱਚ ਕਾਫੀ ਅਜੇ ਇਹਤਿਆਤ ਵਰਤਿਆ ਜਾ ਰਿਹਾ। ਸੋ ਇਹ ਸਭ ਦੇ ਦਰਮਿਆਨ ਸਰਹੱਦੀ ਖੇਤਰਾਂ ਦੇ ਵਿੱਚ ਵੀ ਘਰਾਂ 'ਚ ਰੌਣਕ ਪਰਤਣ ਲੱਗੀ ਹੈ। ਸੋ ਕੱਲ੍ਹ ਲਗਭਗ ਪੰਜਾਬ ਸਣੇ ਪੂਰੇ ਮੁਲਕ 'ਚ ਬਲੈਕਆਊਟ ਨਹੀਂ ਹੋਇਆ। ਸੋ ਅੱਜ ਦਾ ਦਿਨ ਫਿਰ ਬਾਜ਼ਾਰਾਂ 'ਚ ਪੂਰੀ ਤਰ੍ਹਾਂ ਰੌਣਕ ਪਰਤ ਆਈ ਆ, ਬਾਜ਼ਾਰ ਖੁੱਲ੍ਹ ਗਏ ਨੇ, ਲੋਕਾਂ ਨੇ ਆਪਣੇ ਘਰਾਂ ਦੇ ਬੂਹੇ ਖੋਲ੍ਹ ਲਏ ਨੇ, ਵਾਪਸ ਟਰੈਕਟਰ ਟਰੈਲੀਆਂ ਪਿੰਡਾਂ ਨੂੰ ਪਰਤਣ ਲੱਗੀਆਂ ਨੇ ਤੇ ਇਹ ਵੱਖ-ਵੱਖ ਮੀਡੀਆ ਦੀਆਂ ਰਿਪੋਰਟਾਂ ਵੀ ਇਸ ਗੱਲ ਦੀ ਗਵਾਹੀ ਭਰਦੀਆਂ ਨੇ। ਅਸੀਂ ਵੀ ਜਿਨ੍ਹਾਂ ਨਾਲ ਉੱਥੋਂ ਦੇ ਸਥਾਨਕ ਪੱਤਰਕਾਰਾਂ ਨਾਲ ਤਾਲਮੇਲ ਕੀਤਾ, ਉਹਨਾਂ ਰਾਹੀਂ ਵੀ ਜਾਂ ਚਰਨਜੀਤ ਭੁੱਲਰ ਦੀ ਅੱਜ ਰਿਪੋਰਟ ਵੀ ਹੈ ਨਾ ਜਿਹੜੀ ਇਸ ਗੱਲ ਦੀ ਗਵਾਹੀ ਭਰਦੀ ਹੈ। ਸੋ ਇਹ ਸਾਰੇ ਪਾਸਿਓਂ ਆ ਰਹੀਆਂ ਖਬਰਾਂ ਇਸ ਗੱਲ ਦਾ ਸੰਕੇਤ ਨੇ ਕਿ ਦੁਬਾਰਾ ਜ਼ਿੰਦਗੀ ਧੜਕਣ ਲੱਗੀ ਹੈ।
ਗੋਲੀਬੰਦੀ ਦਾ ਆਰਡਰ ਹੋ ਗਿਆ, ਸੀਜ਼ ਫਾਇਰ ਦਾ ਆਰਡਰ ਹੋ ਗਿਆ, ਸਹਿਮਤੀ ਹੋ ਗਈ ਤੇ ਉਹ ਤੋਂ ਬਾਅਦ ਆਪਸੀ ਬੈਠਕ ਦਾ ਦੌਰ ਸ਼ੁਰੂ ਹੋ ਗਏ। ਉਹ 'ਚ ਕੁਝ ਫੈਸਲੇ ਲਏ ਜਾਣੇ ਆ, ਉਹਦੀ ਪ੍ਰਕਿਰਿਆ ਤੁਹਾਡੇ ਸਾਹਮਣੇ ਆ ਜਾਣੀ ਆ ਸਾਰੀ। ਸੋ ਸਰਹੱਦੀ ਲੋਕ ਘਰਾਂ ਵੱਲ ਨੂੰ ਮੁੜ ਆਏ ਨੇ। ਪੰਜਾਬ ਦੇ ਸਰਹੱਦੀ ਪਿੰਡਾਂ 'ਚ ਕਹਿੰਦੇ ਗੋਲੀਬੰਦੀ ਤੋਂ ਬਾਅਦ ਮਾਯੂਸ ਚਿਹਰਿਆਂ ਦੇ ਉੱਤੇ ਫਿਰ ਰੌਣਕ ਪਰਤਦੀ ਦੇਖੀ ਜਾ ਰਹੀ ਆ। ਉਂਝ ਨਿੱਤ ਦਾ ਸੰਤਾਪ ਝੱਲਣ ਵਾਲੇ ਇਹਨਾਂ ਲੋਕਾਂ ਨੂੰ ਹੁਣ ਕਹਿੰਦੇ ਕਾਫੀ ਕੁਝ ਓਪਰਾ ਨਹੀਂ ਲੱਗਦਾ, ਉਹ ਆਦੀ ਹੋ ਗਏ ਨੇ। ਪਰ ਇਹ ਜਦੋਂ ਸਿੱਧੀ ਜੰਗ ਸ਼ੁਰੂ ਹੁੰਦੀ ਆ ਤਾਂ ਉਹਦੇ ਵਿੱਚ ਫਿਰ ਤਣਾਅ ਹੋਰ ਵੱਧ ਜਾਂਦਾ। ਇਹ ਇਸ ਲਈ ਉਹ ਜਿਨ੍ਹਾਂ ਚੀਜ਼ਾਂ ਦੇ ਆਦੀ ਨੇ, ਉਹ ਤੋਂ ਵੀ ਗਾਂਹ ਜਾ ਕੇ ਫਿਰ ਜਦੋਂ ਆਪਣੇ ਜਵਾਕ ਜੱਲੇ ਦਾ, ਡੰਗਰ ਪਸ਼ੂ ਦਾ, ਉਹਦਾ ਫਿਕਰ ਪੈਂਦਾ, ਫਿਰ ਕਈ ਵਾਰ ਘਰ-ਬਾਰ ਕਹਿੰਦੇ ਛੱਡਣੇ ਪੈਂਦੇ ਨੇ। ਸੋ ਇਸ ਲਈ ਖਤਰੇ ਦੇ ਵੱਜਦੇ ਘੁੱਗੂ, ਘੁੱਪ ਹਨੇਰੇ 'ਚ ਕੱਟੀਆਂ ਜਾਂਦੀਆਂ ਰਾਤਾਂ ਹੈ, ਖੌਫ ਦਾ ਪਹਿਰਾ ਹੈ ਨਾ, ਆਕਾਸ਼ 'ਚ ਗੂੰਜਦੇ ਧਮਾਕੇ, ਇਹ ਸਾਰੇ ਕਹਿੰਦੇ ਸਰਹੱਦੀ ਪਿੰਡਾਂ ਦੀ ਜ਼ਿੰਦਗੀ ਦਾ ਹਿੱਸਾ ਬਣ ਗਏ ਨੇ। ਪਰ ਹੁਣ ਇਹ ਪਿਛਲੇ 4-5 ਦਿਨ ਜਿਸ ਭਿਆਨਕ ਦੌਰ ਚੋਂ ਲੰਘੇ, ਜਿਹਦੇ ਕਾਰਨ ਸਰਹੱਦੀ ਖੇਤਰ ਦੇ ਕਈ ਪਿੰਡ ਤਾਂ ਪੂਰੀ ਤਰ੍ਹਾਂ ਖਾਲੀ ਵੀ ਹੋ ਗਏ ਸੀ ਔਰ ਕਈਆਂ ਨੇ ਟੈਂਪਰੇਰੀ ਸ਼ਿਫਟ ਕਰ ਲਿਆ ਸੀ, ਕਈਆਂ ਨੇ ਇੱਕ ਅੱਧਾ ਜੀ ਰਹਿ ਗਿਆ ਸੀ ਜਾਂ ਕਈ ਦਿਨ ਦਿਹਾੜੇ ਜਾ ਕੇ ਡੰਗਰਾਂ ਨੂੰ, ਪਸ਼ੂਆਂ ਨੂੰ ਚਾਰਾ ਚੂਰਾ ਪਾਇਆ ਸੀ, ਫਿਰ ਪਰਤੇ ਆਉਂਦੇ ਸੀ ਬਾਹਰ ਦੂਰ ਕੰਨੀ, ਸ਼ਹਿਰਾਂ ਕੰਨੀ, ਰਿਸ਼ਤੇਦਾਰਾਂ ਕੰਨੀ। ਸੋ ਹੁਣ ਲਗਭਗ ਕਹਿੰਦੇ ਕਿ ਉਹਨਾਂ ਦਾ ਦਿਨ ਸੁੱਖ ਦਾ ਲੰਘ ਰਿਹਾ। ਕੱਲ੍ਹ ਦਾ ਦਿਨ ਵੀ ਠੀਕ ਰਿਹਾ, ਕੱਲ੍ਹ ਦੀ ਰਾਤ ਵੀ ਠੀਕ ਰਹੀ ਤੇ ਅੱਜ ਦਾ ਦਿਨ ਵੀ ਲਗਭਗ ਸੁੱਖਾਂ ਲੰਘ ਰਿਹਾ। ਹੁਣ ਜ਼ਿੰਦਗੀ ਆਮ ਵਾਂਗ ਧੜਕਣ ਲੱਗ ਪਈ ਹੈ। ਸਰਹੱਦੀ ਜ਼ਿਲ੍ਹਿਆਂ 'ਚ ਜਨਜੀਵਨ ਲੀਹ ਤੇ ਪਰਤ ਰਿਹਾ। ਕੰਡਿਆਲੀ ਤਾਰ ਦੇ ਐਨ ਨੇੜੇ ਵਸਦੇ ਪਿੰਡ ਖਾਲੀ ਹੋਣ ਲੱਗ ਪਏ ਸੀ। ਫਾਜ਼ਿਲਕਾ, ਫਿਰੋਜ਼ਪੁਰ ਜ਼ਿਲ੍ਹਿਆਂ ਦੇ ਦਰਜਨਾਂ ਪਿੰਡਾਂ 'ਚ ਲੋਕ ਘਰਾਂ ਨੂੰ ਪਰਤਣ ਲੱਗੇ ਨੇ। ਕਹਿੰਦੇ ਪਿੰਡ ਖਾਨਪੁਰ, ਇਹ ਚਰਨਜੀਤ ਭੁੱਲਰ ਉਹਨਾਂ ਦੀ ਰਿਪੋਰਟ ਦੇ ਵਿੱਚੋਂ ਮੈਂ ਅੰਸ਼ ਤੁਹਾਡੇ ਨਾਲ ਸਾਂਝੇ ਕਰ ਰਿਹਾ। ਪਿੰਡ ਖਾਨਪੁਰ, ਪੱਕਾ ਚਿਸ਼ਤੀ ਤੇ ਬੈਰੀਵਾਲ ਤੇ ਖਾਲੀ ਹੋ ਗਏ ਸੀ। ਕਹਿੰਦੇ ਅੱਜ ਇਹਨਾਂ ਪਿੰਡਾਂ 'ਚ ਪਰਿਵਾਰ ਪਰਤ ਰਹੇ ਨੇ। ਫਾਜ਼ਿਲਕਾ ਦੇ ਪਿੰਡ ਪੱਕਾ ਚਿਸ਼ਤੀ ਦੇ ਇਨਕਲਾਬ ਗਿੱਲ ਨੇ ਦੱਸਿਆ ਕਿ 2 ਦਿਨ ਪਹਿਲਾਂ ਪੂਰਾ ਪਿੰਡ ਹੀ ਹਿਜਰਤ ਕਰ ਗਿਆ ਸੀ, ਪਰੰਤੂ ਹੁਣ ਲੋਕਾਂ ਨੇ ਪਿੰਡਾਂ ਵੱਲ ਵਾਪਸੀ ਕਰ ਲਈ ਆ ਤੇ ਦੁਕਾਨਦਾਰ ਨੇ ਵੀ ਦੁਕਾਨਾਂ ਖੋਲ੍ਹਣੀਆਂ ਸ਼ੁਰੂ ਕਰ ਦਿੱਤੀਆਂ ਨੇ। ਉਹਨਾਂ ਕਿਹਾ ਕਿ ਲੋਕ ਮੁੜ ਹੌਸਲੇ 'ਚ ਨੇ। ਅੱਜ ਸਰਹੱਦੀ ਖੇਤਰ ਦੇ ਕਈ ਪਿੰਡਾਂ ਕਸਬਿਆਂ 'ਚ ਸ਼ਾਂਤੀ ਹੋਣ ਦੀ, ਅਮਨ ਹੋਣ ਦੀ, ਘਰਾਂ ਨੂੰ ਵਾਪਸ ਪਰਤਣ ਦੀ ਖੁਸ਼ੀ 'ਚ ਕਈ ਥਾਵਾਂ ਤੇ ਬਾਜ਼ਾਰਾਂ, ਗਲੀਆਂ, ਮੁਹੱਲਿਆਂ 'ਚ ਲੋਕਾਂ ਨੇ ਸਾਂਝੇ ਤੌਰ ਤੇ ਛਬੀਲਾਂ ਵੀ ਲਾਈਆਂ ਨੇ। ਪੰਜਾਬ ਭਰ 'ਚ ਵਿੱਦਿਅਕ ਅਦਾਰੇ ਅੱਜ ਤੋਂ ਮੁੜ ਕੇ ਖੁੱਲ੍ਹ ਗਏ ਨੇ। ਸੁਭਾਵਿਕ ਹੈ ਕਿ ਸਰਹੱਦੀ ਜ਼ਿਲ੍ਹਿਆਂ ਦੇ ਬੱਚੇ ਖੌਫ 'ਚ ਨੇ ਅਜੇ, ਇਸ ਲਈ ਉੱਥੇ ਕੁਝ ਤਿੰਨ ਚਾਰ ਜ਼ਿਲ੍ਹਿਆਂ ਦੀ ਜਿਵੇਂ ਗੱਲ ਕੀਤੀ, ਉੱਥੇ ਅਜੇ ਸਕੂਲ ਨਹੀਂ ਖੁੱਲ੍ਹੇ, ਪਰ ਕਈ ਥਾਵਾਂ ਤੇ ਭਰਮ ਭੁਲੇਖੇ ਬਣੇ ਹੋਏ ਨੇ, ਹੈ ਨਾ। ਸਰਹੱਦੀ ਜ਼ਿਲ੍ਹਿਆਂ ਦੀਆਂ ਮੰਡੀਆਂ ਵਿੱਚ ਕਣਕ ਦੀ ਚੁਕਾਈ ਦਾ ਕੰਮ ਮੁੜ ਸ਼ੁਰੂ ਹੋ ਗਿਆ। ਸਰਹੱਦੀ ਜ਼ਿਲ੍ਹਿਆਂ ਨੂੰ ਬਿਜਲੀ ਦੇ ਹੁਣ ਕੱਟ ਨਹੀਂ ਲੱਗ ਰਹੇ, ਫਿਲਹਾਲ ਕੱਟ ਨਹੀਂ ਲੱਗ ਰਹੇ। ਆਉਂਦੇ ਦਿਨਾਂ 'ਚ ਫਿਰ ਆਮ ਵਾਂਗ ਹੋ ਜਾਵੇ, ਪਤਾ ਨਹੀਂ। ਵੈਸੇ ਬਲੈਕ ਆਊਟ ਨੇ ਖਾਸੀ ਬਿਜਲੀ ਵੀ ਬਚਾਤੀ, ਚਲੋ, ਹੈ ਨਾ। ਜ਼ਿਲ੍ਹਾ ਪ੍ਰਸ਼ਾਸਨ ਹਾਲੇ ਇਹਨਾਂ ਲੋਕਾਂ ਨੂੰ ਚੌਕਸੀ ਰੱਖਣ ਦੀ ਅਪੀਲ ਜ਼ਰੂਰ ਕਰ ਰਿਹਾ। ਉਹ ਕਹਿੰਦੇ ਚੌਕਸ ਰਹੋ।
ਇਸੇ ਤਰ੍ਹਾਂ ਜਾਣਕਾਰੀ ਮਿਲਦੀ ਹੈ ਕਿ ਅੱਜ ਥਾਣਿਆਂ 'ਚ ਕਹਿੰਦੇ ਪੁਲਿਸ ਪਰਤ ਆਈ ਆ, ਜਿਨ੍ਹਾਂ ਦੀ ਤਾਇਨਾਤੀ ਸਰਹੱਦੀ ਖੇਤਰਾਂ 'ਚ ਕੀਤੀ ਗਈ ਸੀ। ਪੁਲਿਸ ਦੇ ਨਾਕਿਆਂ ਵਿੱਚ ਵੀ ਕਮੀ ਆ ਗਈ ਆ। ਗੋਲੀਬੰਦੀ ਤੋਂ ਬਾਅਦ ਪੰਜਾਬ ਦੇ ਸਰਹੱਦੀ ਖੇਤਰਾਂ 'ਚ ਵੀ ਸ਼ਾਂਤੀ ਆ, ਜਿਸ ਨੇ ਲੋਕਾਂ ਵਿੱਚ ਭਰੋਸਾ ਕਾਇਮ ਕੀਤਾ ਹੈ। ਸਰਹੱਦੀ ਲੋਕ ਪਹਿਲਾਂ ਹੀ ਸੰਤਾਪ ਹੰਢਾ ਚੁੱਕੇ ਨੇ ਤੇ ਬੀਤੇ 'ਚ ਵਿਨਾਸ਼ ਅੱਖੀਂ ਵੇਖ ਚੁੱਕੇ ਨੇ। ਉਹਨਾਂ ਨੇ ਤਾਂ ਲੜਾਈਆਂ ਵੇਖੀਆਂ ਨੇ, ਪਿਓ ਦਾਦਿਆਂ ਤੋਂ ਸੁਣਦੇ ਆ ਰਹੇ ਨੇ। ਗੋਲੀ ਚੱਲਣ ਦੀ ਆਵਾਜ਼ ਤੇ ਉਹ ਜਵਾਕਾਂ ਨੂੰ ਕਹਿੰਦੇ ਨੇ ਘਬਰਾਓ ਨਾ, ਉੱਥੇ ਚੱਲੀ, ਇੰਨੀ ਦੂਰ ਚੱਲੀ ਆ, ਇੰਨਾ ਅੰਦਾਜ਼ਾ ਹੋਣ ਲੱਗ ਜਾਂਦਾ। ਸਰਹੱਦ ਤੇ ਪੈਂਦੇ ਪਿੰਡ ਪੱਲੋਪੱਤੀ ਦੇ ਬਿਕਰਮਜੀਤ ਸਿੰਘ ਨੇ ਕਿਹਾ ਕਿ ਪ੍ਰਸ਼ਾਸਨ ਨੇ ਲੋਕਾਂ ਨੂੰ ਇਹਤਿਆਤ ਵਰਤਣ ਲਈ ਆਖਿਆ ਤੇ ਹੁਣ ਹਾਲਤ ਵਿੱਚ ਸੁਧਾਰ ਜ਼ਰੂਰ ਹੋ ਰਹੇ ਨੇ। ਸਮੁੱਚੇ ਪੰਜਾਬ ਦੀ ਗੱਲ ਕਰੀਏ ਤਾਂ ਅੱਜ ਬਾਜ਼ਾਰਾਂ ਵਿੱਚ ਰੌਣਕ ਦੇਖੀ ਗਈ, ਪਿੰਡਾਂ ਦੀਆਂ ਸੱਥਾਂ ਵਿੱਚ ਚਹਿਲ ਪਹਿਲ ਦੇਖੀ ਗਈ। ਲੋਕ ਕੰਮਾਂ ਕਾਰਾਂ ਲਈ ਰਿਸ਼ਤੇਦਾਰੀਆਂ 'ਚ ਨਿਕਲਣ ਲੱਗੇ, ਰੱਖੇ ਹੋਏ ਪ੍ਰੋਗਰਾਮ ਜਿਹੜੇ ਮੁਲਤਵੀ ਕੀਤੇ ਸੀ ਉਹਨਾਂ ਨੂੰ ਦੁਬਾਰਾ ਤੋਂ ਨਵੇਂ ਸਿਰਿਓਂ ਵਿਉਂਤਣ ਲੱਗੇ ਨੇ। ਸੋ ਹਿਲਜੁਲ ਹੋਈ ਹੈ ਪੂਰੇ ਪੰਜਾਬ ਦੇ ਵਿੱਚ। ਸੋਮਵਾਰ ਤੋਂ ਅੱਜ ਤੋਂ ਲਗਭਗ ਜੀਵਨ ਮੁੜ ਕੇ ਲੀਹ ਤੇ ਪਰਤ ਆਇਆ, ਪਰ ਇਹ ਸਭ ਦੇ ਦਰਮਿਆਨ ਪੰਜਾਬ 'ਚੋਂ ਵੱਡੀ ਗਿਣਤੀ 'ਚ ਪ੍ਰਵਾਸ ਹੋਇਆ। ਵੱਡੀ ਗਿਣਤੀ ਦੇ ਵਿੱਚ ਲੋਕਾਂ ਨੇ ਇੱਥੋਂ ਪਲਾਇਨ ਕਰਕੇ ਦੂਸਰੇ ਸੂਬਿਆਂ ਦਾ ਰੁਖ ਕੀਤਾ। ਸੋ ਉਸ ਨੂੰ ਲੈ ਕੇ ਵੀ ਕਈ ਤਰ੍ਹਾਂ ਦੀਆਂ ਚਰਚਾਵਾਂ ਨੇ। ਕਈ ਤਰ੍ਹਾਂ ਕਹਿੰਦੀਆਂ ਕਿ ਹੁਣ ਜਿਹੜੇ ਪਰਤ ਗਏ ਉਹਨਾਂ ਨੂੰ ਮੁੜ ਕੇ ਨਹੀਂ ਆਉਣਾ ਚਾਹੀਦਾ। ਕਈ ਕਹਿੰਦੇ ਕਿ ਨਹੀਂ, ਅੱਗੇ ਝੋਨੇ ਦੇ ਦਿਨ ਆ ਰਹੇ ਨੇ, ਹੈ ਨਾ, ਬਾਜ਼ਾਰਾਂ ਦੇ ਵਿੱਚ, ਮਾਰਕੀਟ ਦੇ ਵਿੱਚ, ਇੰਡਸਟਰੀ ਦੇ ਵਿੱਚ ਹੈ ਲੇਬਰ ਦੀ ਕਮੀ ਆ ਗਈ ਆ। ਪਰ ਜਿਸ ਤਰ੍ਹਾਂ ਉਹ ਲੋਕ ਭੱਜੇ ਯੂਪੀ, ਬਿਹਾਰ, ਬਾਹਰਲੇ ਸੂਬਿਆਂ ਵਾਲੇ, ਮੌਤ ਹੈ, ਮੌਤ ਦਾ ਡਰ ਹੈ, ਹੈ ਨਾ, ਗੋਲੀ ਲੱਗਣ ਤੋਂ ਡਰਦੇ ਨੇ, ਬੰਬ ਫਟਣ ਤੋਂ ਡਰਦੇ ਨੇ, ਸਰਹੱਦੀ ਸੂਬਾ ਹੈ ਪੰਜਾਬ, ਪਰ ਇਹ ਕਮਾਈ ਦੀ ਖਾਨ ਵੀ ਹੈ। ਇਸ ਲਈ ਹੁਣ ਸ਼ਾਂਤੀ ਹੋਈ ਹੈ ਤਾਂ ਫਿਰ ਪਰਤੇ ਆਉਣਗੇ। ਪਰ ਕਹਿੰਦੇ ਕਿ ਹੋ ਸਕਦਾ ਕਿ ਉਹਨਾਂ ਨੂੰ ਬਿਹਾਰ ਜਿਹੜੇ ਗਏ ਨੇ ਉਹਨਾਂ ਨੂੰ ਅਜੇ ਨਾ ਪਰਤਣ ਦਿੱਤਾ ਜਾਵੇ, ਉਹਨਾਂ ਨੂੰ ਰੋਕ ਲਿਆ ਜਾਵੇ, ਕਿਉਂਕਿ ਬਿਹਾਰ 'ਚ ਚੋਣਾਂ ਨੇ, ਨਹੀਂ ਤਾਂ ਵੋਟਾਂ ਦੇ ਦਿਨਾਂ 'ਚ ਆਪ ਬੁਲਾਉਣੇ ਪੈਣੇ ਸੀ, ਹੈਂ, ਰੇਲ ਗੱਡੀਆਂ ਦੇ ਭਾੜੇ ਦੇਣੇ ਪੈਣੇ ਸੀ, ਕਿਰਾਇਆ ਖਰਚਣਾ ਪੈਣਾ ਸੀ, ਮਨਾਉਣੇ ਪੈਣੇ ਸੀ, ਹੈ ਨਾ, ਹੋਰ ਕੋਈ ਦੇਣ ਲੈਣ ਕਰਨਾ ਪੈਣਾ ਸੀ। ਹੁਣ ਕਹਿੰਦੇ ਆਏ ਹੋਏ ਨੇ, ਇਸ ਲਈ ਉੱਥੇ ਹੀ ਰੋਕ ਲਓ, ਸੇਵਾ ਪਾਣੀ ਕਰ ਲਓ, ਸ਼ਾਇਦ ਵੋਟਾਂ ਤੱਕ ਰੁਕੇ ਜਾਣ। ਸੋ ਕੁਝ ਲੋਕ ਇਸ ਦੇ ਵਿੱਚੋਂ ਹੁਣ ਵੋਟਾਂ ਵੀ ਦੇਖਦੇ ਨੇ, ਰਾਜਨੀਤੀ ਵੀ ਦੇਖਦੇ ਨੇ। ਇਹ ਪ੍ਰਕਿਰਿਆ ਵੀ ਨਾਲ ਦੀ ਨਾਲ ਚਰਚਾ 'ਚ ਹੈ। ਚਲੋ ਇਹਦੇ ਨਾਲ ਨਾਲ ਆਪਾਂ ਫੌਜ ਵਾਲੀ ਪ੍ਰਕਿਰਿਆ ਤੇ ਆਈਏ। ਜੇਕਰ ਆਪਾਂ ਫੌਜ ਵਾਲੇ ਪਹਿਲੂ ਨੂੰ ਵੀ ਸਮਝਣਾ ਹੋਵੇ, ਫੌਜ ਵੱਲੋਂ ਬਕਾਇਦਾ ਤੌਰ ਤੇ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਉਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਇਸ ਗੱਲ ਦਾ ਜ਼ਿਕਰ ਕੀਤਾ ਕਿ ਹਾਂ ਜੀ, ਆਪਰੇਸ਼ਨ ਸਿੰਦੂਰ ਅਸੀਂ ਮੁਕੰਮਲ ਪੜਾਅ ਤੇ ਹਾਂ, ਪਰ ਅਜੇ ਬੰਦ ਨਹੀਂ ਕੀਤਾ। ਗੱਲਬਾਤ ਤੋਂ ਬਾਅਦ ਫੈਸਲਾ ਲਵਾਂਗੇ। ਦੋਵਾਂ ਮੁਲਕਾਂ ਦੇ ਵਿੱਚ ਗੱਲਬਾਤ ਜਿਹੜੀ ਅੱਜ ਹੋਈ ਹੈ ਉਹਦੇ ਵੇਰਵੇ ਜਦੋਂ ਤੱਕ ਤੁਸੀਂ ਇਹ ਪ੍ਰੋਗਰਾਮ ਦੇਖੋਗੇ ਤਦ ਤੱਕ ਸਾਹਮਣੇ ਆ ਜਾਣਗੇ। ਪਰ ਫੌਜ ਵੱਲੋਂ ਪੂਰੀ ਇਹ ਜਦੋਂ ਜੰਗਬੰਦੀ ਦਾ ਐਲਾਨ ਹੋ ਗਿਆ, ਸੀਜ਼ ਫਾਇਰ ਦਾ ਐਲਾਨ ਹੋ ਗਿਆ, ਉਹ ਤੋਂ ਬਾਅਦ ਬਕਾਇਦਾ ਪ੍ਰੈਸ ਕਾਨਫਰੰਸ ਕਰਕੇ ਦੱਸਿਆ ਗਿਆ ਕਿ ਅਸੀਂ ਜੀ 100 ਤੋਂ ਵੱਧ ਅੱਤਵਾਦੀ ਮਾਰੇ ਨੇ ਇਸ ਫੌਜੀ ਕਾਰਵਾਈ 'ਚ, ਏਅਰ ਸਟ੍ਰਾਈਕ 'ਚ, ਤੇ ਉਹ ਤੋਂ ਬਾਅਦ ਆਪਸੀ ਜਿਹੜੀ ਗੋਲੀਬਾਰੀ ਹੋਈ, ਉਧਰੋਂ ਡਰੋਨ ਛੱਡੇ ਗਏ, ਅਸੀਂ ਜਵਾਬੀ ਕਾਰਵਾਈ ਕੀਤੀ, ਉਧਰੋਂ ਮਿਜ਼ਾਈਲਾਂ ਛੱਡੀਆਂ ਗਈਆਂ, ਅਸੀਂ ਜਵਾਬੀ ਕਾਰਵਾਈ ਕੀਤੀ, ਉਹਨਾਂ ਨੇ ਰਾਕਟ ਦਾਗੇ, ਅਸੀਂ ਜਵਾਬੀ ਕਾਰਵਾਈ ਕੀਤੀ। ਸੋ ਭਾਰਤ ਦੀ ਫੌਜ ਵੱਲੋਂ ਸਾਂਝੀ ਪ੍ਰੈਸ ਕਾਨਫਰੰਸ ਦੇ ਵਿੱਚ ਇਹ ਦੱਸਿਆ ਗਿਆ ਕਿ ਅਸੀਂ 40 ਉਹਨਾਂ ਦੇ ਸੈਨਿਕ ਵੀ ਮਾਰ ਮੁਕਾਏ ਨੇ। ਹਾਂ, ਜਿੱਥੇ 100 ਤੋਂ ਵੱਧ ਅੱਤਵਾਦੀ ਮਾਰੇ ਜਾਣ ਦੀ, 40 ਦੇ ਕਰੀਬ ਫੌਜੀਆਂ ਦੇ ਉਹਨਾਂ ਦੇ ਮਾਰੇ ਜਾਣ ਦੀ, ਪਾਕਿਸਤਾਨ ਦੇ ਫੌਜੀਆਂ ਦੇ, ਤੇ ਇਹ ਉਹਦੇ ਨਾਲ ਨਾਲ ਉਹਨਾਂ ਦੇ ਏਅਰਵੇਜ਼ ਨੂੰ ਉਡਾਉਣ ਦੀ, ਉਹ ਸਾਰੀਆਂ ਗੱਲਾਂ ਪ੍ਰੈਸ ਬਿਆਨ ਦੇ ਵਿੱਚ ਸਾਂਝੀਆਂ ਕੀਤੀਆਂ ਭਾਰਤੀ ਫੌਜ ਵੱਲੋਂ। ਉੱਥੇ ਉਹਨਾਂ ਨੇ ਵੀ ਕਿਹਾ ਕਿ ਅਸੀਂ ਉਹਨਾਂ ਦੇ ਕੁਝ ਜਹਾਜ਼ ਵੀ ਡੇਗੇ ਨੇ ਤੇ ਸਾਡੇ ਵੀ ਕੁਝ ਨਾਗਰਿਕ ਮਾਰੇ ਗਏ ਨੇ ਤੇ ਸਾਡੇ 5 ਜਵਾਨ ਸ਼ਹੀਦ ਵੀ ਹੋਏ ਨੇ। ਜਦੋਂ ਇਹ ਸਵਾਲ ਆਇਆ ਕਿ ਜੀ ਕਿੰਨੇ ਜਹਾਜ਼ ਡੇਗੇ ਨੇ, ਹੈ ਨਾ, ਜਾਂ ਕੀ ਮੰਨਦੇ ਹੋ ਕਿ 40 ਉਹ ਉਹਨਾਂ ਦੇ ਸੈਨਿਕ ਮਰੇ ਨੇ, ਵੱਧ ਘੱਟ ਵੀ ਹੋ ਸਕਦੇ ਆ, 100 ਹੀ ਅੱਤਵਾਦੀ ਮਰੇ ਨੇ ਜੀ, ਵੱਧ ਘੱਟ ਵੀ ਹੋ ਸਕਦੇ ਆ, ਤਾਂ ਭਾਰਤੀ ਫੌਜ ਦੇ ਪ੍ਰੈਸ ਕਾਨਫਰੰਸ ਬੈਠੇ ਨੁਮਾਇੰਦਿਆਂ ਨੇ ਜਵਾਬ ਦਿੱਤਾ ਕਿ ਸਾਡਾ ਕੰਮ ਕਾਰਵਾਈ ਕਰਨਾ ਸੀ, ਸਾਡਾ ਕੰਮ ਐਕਸ਼ਨ ਲੈਣਾ ਸੀ, ਉਸ ਐਕਸ਼ਨ ਨੂੰ ਅੰਜਾਮ ਦੇਣਾ ਸੀ, ਲਾਸ਼ਾਂ ਗਿਣਨਾ ਸਾਡਾ ਕੰਮ ਨਹੀਂ ਸੀ। ਹਾਂ, ਉਹ ਕਹਿੰਦੇ ਕਿ ਜਹਾਜ਼ ਕਿੰਨੇ ਡਿੱਗਿਆ ਦੀ ਸਾਨੂੰ ਜਾਣਕਾਰੀ ਹੈਗੀ ਹੈ, ਪਰ ਅਸੀਂ ਦੱਸਣਾ ਨਹੀਂ, ਉਹਦਾ ਮਲਬਾ ਮੁਲਬਾ ਸਾਰਾ ਇਕੱਠਾ ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਪਰ 5 ਜਵਾਨ ਸ਼ਹੀਦ ਹੋਣ ਦੀ ਗੱਲ ਜ਼ਰੂਰ ਭਾਰਤੀ ਫੌਜ ਵੱਲੋਂ ਕਹੀ ਗਈ ਕਿ ਸਾਡੇ ਵੀ 5 ਜਵਾਨ ਸ਼ਹੀਦ ਹੋਏ ਨੇ, ਤੇ ਨਾਲ ਦੀ ਨਾਲ ਉਹਨਾਂ ਨੇ ਭਾਰਤ ਦੇ ਕੁਝ ਨਾਗਰਿਕਾਂ ਦੇ ਮਾਰੇ ਜਾਣ ਦੀ ਵੀ ਗੱਲ ਕਹੀ ਕਿ ਇਸ ਜੰਗ 'ਚ ਉਹ ਵੀ ਮਾਰੇ ਗਏ ਜਾਂ ਸ਼ਹੀਦ ਹੋਏ, ਤੁਸੀਂ ਸ਼ਬਦ ਕਹਿ ਸਕਦੇ। ਇਹਦੇ ਬਾਰੇ ਅਧਿਕਾਰਤ ਬਿਆਨ ਸਰਕਾਰ ਨੇ ਨਹੀਂ ਦਿੱਤਾ ਕੋਈ ਕਿ ਹਾਂ ਜਿੰਨੇ ਮਾਰੇ ਗਏ ਉਹਨਾਂ ਦੇ ਪਰਿਵਾਰਾਂ ਲਈ ਮੁੜ ਵਸੇਬੇ ਲਈ ਕੀ ਪ੍ਰਕਿਰਿਆ ਕੀਤੀ ਜਾਊਗੀ, ਕਿਉਂਕਿ ਜਿਵੇਂ ਆਪਾਂ ਪੰਜਾਬ ਦੇ ਸਰਹੱਦੀ ਖੇਤਰ ਦੀ ਗੱਲ ਕਰਦੇ ਹਾਂ, ਇਹ ਜ਼ਿਆਦਾਤਰ ਜਿਹੜੀ ਗੋਲੀਬਾਰੀ 'ਚ ਨੁਕਸਾਨਿਆ ਹੋਇਆ ਇਹ ਹੈ ਸਾਡਾ LOC ਦੇ ਉੱਤੇ। ਸੋ ਜਿਹੜੀ ਉਹ ਉਸ ਲਾਈਨ ਦੇ ਉੱਤੇ ਜਾ ਕੇ ਜੰਮੂ ਕਸ਼ਮੀਰ ਦੇ ਉਸ ਖੇਤਰ 'ਚ, ਪੁੰਛ ਖੇਤਰ ਜਾਂ ਹੋਰ ਉਸ ਖੇਤਰਾਂ ਦੇ ਵਿੱਚ। ਸੋ ਕਹਿੰਦੇ ਜੀ ਕਰੀਬ 24 ਘੰਟਿਆਂ ਬਾਅਦ ਉਸ ਸਾਰੀ ਸੀਜ਼ ਫਾਇਰ ਤੋਂ ਭਾਰਤੀ ਫੌਜ ਨੇ ਆਪਰੇਸ਼ਨ ਸਿੰਦੂਰ ਦੀ ਜਾਣਕਾਰੀ ਸਾਂਝੀ ਕੀਤੀ, ਜਿਸ 'ਚ ਉਹਨਾਂ ਨੇ ਬਕਾਇਦਾ ਇਹ ਗੱਲ ਕਹੀ ਹੈ ਕਿ ਅਸੀਂ ਇਹਨੂੰ ਪੂਰਾ ਕਰ ਲਿਆ। ਉਹਨਾਂ ਨੇ ਕਿਹਾ ਕਿ ਸਾਡੇ ਫੌਜੀ ਟਿਕਾਣੇ ਤੇ ਸਾਰੇ ਪਾਇਲਟ ਸੁਰੱਖਿਅਤ ਰਹੇ। ਭਾਰਤੀ ਫੌਜ ਨੇ ਇਹ ਗੱਲ ਬੜੇ ਜ਼ੋਰ ਨਾਲ ਦੁਹਰਾਈ ਆ ਕਿ ਅਸੀਂ ਉਹਨਾਂ ਦੇ ਫੌਜੀ ਟਿਕਾਣਿਆਂ ਨੂੰ ਫਿਰ ਬਾਅਦ ਚੋਂ ਨਿਸ਼ਾਨਾ ਬਣਾਇਆ ਜਦੋਂ ਉਹਨਾਂ ਨੇ ਸਾਡੇ ਨੂੰ ਬਣਾਉਣ ਦੀ ਕੋਸ਼ਿਸ਼ ਕੀਤੀ, ਪਰ ਅਸੀਂ ਆਪਣਿਆਂ ਨੂੰ ਬਚਾਉਣ 'ਚ ਕਾਮਯਾਬ ਹੋਏ ਹਾਂ, ਆਪਣੇ ਸਾਰੇ ਪਾਇਲਟਾਂ ਨੂੰ ਬਚਾਉਣ 'ਚ ਕਾਮਯਾਬ ਹੋਏ ਹਾਂ, ਤੇ ਇਹ ਸਾਡਾ ਮਿਲ ਕੇ ਤਿੰਨੋਂ ਫੌਜਾਂ ਦਾ ਸਾਂਝਾ ਆਪਰੇਸ਼ਨ ਸੀ, ਜਿਸ 'ਚ ਹਵਾਈ ਫੌਜ ਨੇ ਬਹੁਤ ਵੱਡੀ ਭੂਮਿਕਾ ਨਿਭਾਈ ਹੈ, ਦੂਜੀਆਂ ਫੌਜਾਂ ਨੇ ਨਾਲ ਸਪੋਰਟ ਕੀਤਾ।
ਤੇ ਇਹ ਸਭ ਦੇ ਦਰਮਿਆਨ ਸਾਨੂੰ ਖੁੱਲ੍ਹੇ ਹੱਥ ਮਿਲੇ, ਜਿਹਦੇ ਕਾਰਨ ਅਸੀਂ ਇਹ 'ਚ ਕਾਮਯਾਬ ਹੋਏ। ਕਹਿੰਦੇ ਕਿ ਅਸੀਂ ਉਹਨਾਂ ਦੇ ਫੌਜੀ ਟਿਕਾਣਿਆਂ ਨੂੰ ਨਿਸ਼ਾਨਾ ਬਣਾਇਆ, ਪਰ ਸਾਡੇ ਪਾਇਲਟ ਸੁਰੱਖਿਅਤ ਰਹੇ। ਆਪਰੇਸ਼ਨ ਤੋਂ ਬਾਅਦ ਘੁਸਪੈਠ ਦੀ ਕੋਸ਼ਿਸ਼ ਹੋਈ ਹੈ, ਪਰ ਪਾਕਿਸਤਾਨੀ ਫੌਜ ਜਾਂ ਉਹਨਾਂ ਦੇ ਜਵਾਨ ਸਾਡੀ ਹੱਦ 'ਚ ਦਾਖਲ ਨਹੀਂ ਹੋਣ ਦਿੱਤੇ ਗਏ। ਪਾਕਿਸਤਾਨ ਨੇ ਫਿਰ ਕੋਈ ਗਲਤੀ ਕੀਤੀ ਤਾਂ ਕਹਿੰਦੇ ਅਸੀਂ ਮੁੜ ਵੀ ਕਾਰਵਾਈ ਕਰਨ ਲਈ ਤਿਆਰ ਰਵਾਂਗੇ। ਹੈ ਦੂਸਰਾ ਕਹਿੰਦੇ ਮਕਸਦ ਟਾਰਗੇਟ ਹਿੱਟ ਕਰਨਾ ਸੀ ਸਾਡਾ, ਲਾਸ਼ਾਂ ਗਿਣਨਾ ਨਹੀਂ ਸੀ। ਪਾਕਿਸਤਾਨ ਦੇ ਕਿੰਨੇ ਜਹਾਜ਼ ਡਿੱਗੇ ਉਹ ਨੰਬਰ ਸਾਨੂੰ ਪਤਾ, ਪਰ ਅਸੀਂ ਦੱਸਣੇ ਨਹੀਂ ਹੈ। ਉਹ ਕਹਿੰਦੇ ਕਿ ਇਹ ਚਿੰਤਾ, ਮਤਲਬ ਕਿ ਚਿੰਤਾ ਨਾ ਕਰੋ, ਭਾਰਤੀ ਫੌਜ ਦੇ ਹੁੰਦਿਆਂ ਅਸੀਂ ਤੁਹਾਨੂੰ ਭਰੋਸਾ ਦਿੰਦੇ ਹਾਂ ਕਿ ਸਾਨੂੰ ਪਤਾ ਹੈ ਅਸੀਂ ਕਦੋਂ ਕੀ ਕਰਨਾ। ਸੋ ਇਸ ਦੇ ਨਾਲ ਨਾਲ ਭਾਰਤ ਨੇ ਕਹਿੰਦੇ ਪਾਕਿਸਤਾਨ ਦੇ 500 ਕਿਲੋਮੀਟਰ ਦੇ ਅੰਦਰ ਤੱਕ ਜਾ ਕੇ ਇਹ ਸਟ੍ਰਾਈਕ ਕੀਤੀ ਸੀ। 90% ਤੋਂ ਜ਼ਿਆਦਾ ਸਾਡੇ ਕਹਿੰਦੇ ਐਕਸ਼ਨ ਨੇ ਜਿਹੜੇ ਉਹ ਸਫਲ ਹੋਏ ਨੇ। ਜੇ 100 ਹਮਲੇ ਕੀਤੇ ਉਹਨਾਂ ਚੋਂ 90 ਸਾਡੇ ਟਾਰਗੇਟ ਨੂੰ ਬਿੰਨ ਕੇ ਮੁੜੇ ਨੇ, ਹੈ ਨਾ, ਪਰ ਉਹਨਾਂ ਦੇ ਅਸੀਂ ਕਹਿੰਦੇ 100% ਖਾਰਜ ਕੀਤੇ ਨੇ ਲਗਭਗ। ਸੋ ਲੜਾਈ ਛੋਟੀ ਸੀ ਪਰ ਕਹਿੰਦੇ ਫੈਸਲਾ ਕੁੱਲ ਸੀ। 4 ਦਿਨਾਂ 'ਚ ਇਹਦੇ ਤੇ ਰੋਕ ਲੱਗ ਗਈ ਆ। ਸੋ 4 ਦਿਨਾਂ ਦੀ ਲੜਾਈ ਸੀ। ਹਾਂ, ਸੋ ਆਪਾਂ ਇਸੇ ਲਈ ਆਪਾਂ ਇਹ ਗੱਲ ਕਰਕੇ ਹਟੇ ਕਿ ਉਹ ਤੋਂ ਬਾਅਦ ਹੁਣ ਜ਼ਿੰਦਗੀ ਆਮ ਵਾਂਗ ਧੜਕਣ ਲੱਗੀ ਆ, ਵਾਪਸ ਪਰਤਣ ਲੱਗੀ ਆ ਤੇ ਜ਼ਿੰਦਗੀ ਨਾਰਮਲ ਹੋਣ ਲੱਗੀ ਆ। ਤੇ ਇਹਦੇ ਵਿੱਚ ਪੰਜਾਬ ਦੇ ਪਾਣੀ ਵਾਲਾ ਮਸਲਾ ਫਿਰ ਭਖਣ ਲੱਗਾ। akalidal ਦੀ ਰਾਜਨੀਤੀ ਤੇ ਮੁੜ ਕੇ ਚਰਚਾ ਹੋਣ ਲੱਗੀ ਆ। KPS ਦੇ ਗਿੱਲ ਦੇ ਪਰਿਵਾਰ ਦੇ ਮੈਂਬਰਾਂ ਦੇ ਬਿਆਨੀਆਂ ਨਾਲ ਚਰਚਾ ਹੋਣ ਲੱਗੀ ਆ। ਮੁੱਖ ਮੰਤਰੀ ਸਾਹਿਬ 2-3 ਗੇੜੇ ਲਾ ਆਏ, ਹੈ ਨਾ, ਤੇ ਉਹ ਕਿਸਾਨਾਂ ਨੂੰ ਚੈਲੰਜ ਕਰ ਰਹੇ ਸੀ। ਅੱਜ ਕਿਸਾਨਾਂ ਨੇ ਵੀ ਧਰਨਾ ਲਾ ਲਿਆ ਨੰਗਲ 'ਚ। ਸੋ ਇਹ ਸਾਰੀ ਪ੍ਰਕਿਰਿਆਵਾਂ ਵੀ ਚਰਚਾ 'ਚ ਰਹੀਆਂ ਖੂਬ। ਪਰ ਇਹ ਤੋਂ ਇਲਾਵਾ ਵੀ ਕੁਝ ਪਹਿਲੂ ਹੈ ਜਿਹੜਾ ਧਿਆਨ ਮੰਗਦਾ, ਉਹ ਹੈ ਜੀ ਹਰਿਆਣਾ 'ਚ ਮੁੜ ਕੇ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚਰਚਾ। ਚਲੋ ਉਧਰ ਨੂੰ ਤੁਰਦੇ ਹਾਂ। ਬਿਲਕੁਲ ਜੀ, ਜਾਂਦੇ ਜਾਂਦੇ ਗੱਲ ਕਰਦੇ ਹਾਂ ਆਪਾਂ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ। ਉੱਥੇ ਵੈਸੇ ਤਾਂ ਇਹ ਆਪਸੀ ਟਕਰਾਅ ਦੇ ਵਿੱਚੋਂ ਹੀ ਸੀਗਾ ਕਿ ਦਾਦੂਵਾਲ ਅੱਡ ਸੀ, ਝੀਂਡਾ ਗਰੁੱਪ ਅੱਡ ਸੀ। ਚੋਣਾਂ ਹੋ ਗਈਆਂ, 40 ਮੈਂਬਰ ਚੁਣੇ ਗਏ, ਜਿਹਦੇ ਵਿੱਚ ਝੀਂਡਾ ਗਰੁੱਪ ਦੇ 10 ਚੁਣੇ ਗਏ ਸੀ, ਦਾਦੂਵਾਲ ਗਰੁੱਪ ਦੇ 6 ਸੀ, ਪਰ ਆਪ ਚੋਣ ਹਾਰ ਗਏ ਸੀ, ਹੈ ਨਾ। ਉਹ ਤੋਂ ਇਲਾਵਾ ਆਜ਼ਾਦ 22 ਜਿੱਤ ਗਏ ਸੀ ਤੇ ਬਾਦਲ ਦਲ ਵਾਲੇ ਵੀ ਇੱਕਾ ਦੁੱਕਾ ਨਾਲ ਆ ਗਏ ਸੀ। ਸੋ ਇੰਝ 40 ਮੈਂਬਰ ਚੁਣੇ ਗਏ। ਫਿਰ ਪ੍ਰਕਿਰਿਆ ਸੀ ਨਾਮਜ਼ਦ ਮੈਂਬਰਾਂ ਦੀ। ਹੁਣ ਜਿਹੜਾ ਵੈਸੇ ਤਾਂ ਆਜ਼ਾਦ ਵਾਲਿਆਂ ਨੇ ਮਿਲ ਕੇ ਵੀ ਆਪਣਾ ਇੱਕ ਗਰੁੱਪ ਬਣਾ ਲਿਆ ਸੀ, ਪਰ ਉਹ ਗਰੁੱਪ ਸਿਰੇ ਨਹੀਂ ਚੜ੍ਹਿਆ, ਉਹ ਖਿੰਡ ਪੁੰਡ ਗਿਆ। ਤੇ ਇੱਧਰ ਝੀਂਡਾ ਤੇ ਦਾਦੂਵਾਲ ਹੋਣਾਂ ਨੇ ਹੱਥ ਮਿਲਾ ਲਿਆ ਮੁੜ ਕੇ। ਸੋ ਦਾਦੂਵਾਲ ਸਣੇ ਫਿਰ 9 ਮੈਂਬਰ ਨਾਮਜ਼ਦ ਕਰ ਲਏ ਗਏ। 40 ਮੈਂਬਰਾਂ ਨੇ 9 ਮੈਂਬਰ ਨਾਮਜ਼ਦ ਕਰਨੇ ਸੀ, ਉਹਦੇ ਵਿੱਚੋਂ ਬਕਾਇਦਾ ਤੌਰ ਤੇ ਗਰੁੱਪਿਜ਼ਮ ਸੀਗਾ ਆਜ਼ਾਦ ਮੈਂਬਰਾਂ 'ਚ, ਸੋ ਟੁੱਟ ਭੱਜ ਹੋ ਗਈ। ਸੋ ਉਹਦੇ ਵਿੱਚੋਂ ਫਿਰ ਆਪਾਂ ਵੱਖ-ਵੱਖ ਵਰਗਾਂ ਦੇ ਹਵਾਲੇ ਨਾਲ ਸਿੱਖ ਭਾਈਚਾਰੇ ਦੇ ਵਿੱਚੋਂ ਜਿਨ੍ਹਾਂ ਦੀ ਨਾਮਜ਼ਦ ਕਰਨਾ ਸੀ, ਉਹ ਪ੍ਰਕਿਰਿਆ ਜਦੋਂ ਸ਼ੁਰੂ ਹੋਈ ਤਾਂ 9 ਮੈਂਬਰ ਹੋਰ ਨਾਮਜ਼ਦ ਹੋ ਗਏ। ਹੁਣ 40 ਮੈਂਬਰ ਵੋਟਾਂ ਰਾਹੀਂ ਜਿੱਤ ਕੇ ਆਏ ਨੇ, 9 ਮੈਂਬਰ ਨਾਮਜ਼ਦ ਹੋ ਗਏ, ਇੰਜ ਟੋਟਲ ਮੈਂਬਰ ਹੁਣ 49 ਹੋ ਗਏ। ਇਹਨਾਂ 49 ਮੈਂਬਰਾਂ ਦੇ ਵਿੱਚੋਂ ਜਿਹੜੇ 25 ਮੈਂਬਰ ਆ ਕਿਸੇ ਇੱਕ ਪਾਲੇ 'ਚ ਹੋਣਗੇ, ਉਹਨਾਂ ਦਾ ਪ੍ਰਧਾਨ ਚੁਣਿਆ ਜਾਣਾ। ਹੁਣ ਜੇ 10 ਮੈਂਬਰ ਇੱਕ ਪਾਸੇ ਨੇ ਝੀਂਡਾ ਗਰੁੱਪ ਵਾਲੇ ਤੇ 6 ਦਾਦੂਵਾਲ ਵਾਲੇ ਇੱਕ ਪਾਸੇ ਨੇ, ਤਾਂ 16 ਨੇ। ਤੇ ਕਹਿੰਦੇ ਇਹਨਾਂ ਦੀ ਗਿਣਤੀ ਪਰ ਹੁਣ 29 ਦੇ ਕਰੀਬ ਆ। ਇਹਨਾਂ ਨੇ ਆਜ਼ਾਦ ਚੋਂ ਬਾਕੀ ਮੈਂਬਰ ਤੋੜ ਲਏ। ਸੋ ਇਸ ਲਈ ਇਹ ਜੇ ਮਤਲਬ ਇਸ ਸਥਿਤੀ 'ਚ ਆ ਗਏ ਕਿ 16 ਤੋਂ ਵੱਧ ਕੇ 29 ਹੋ ਗਏ, ਤਾਂ ਜਿਹੜੇ 13 ਕੁ ਮੈਂਬਰ ਇਹਨਾਂ ਨੇ ਤੋੜੇ ਨੇ, ਕਹਿੰਦੇ ਉਹ 20 ਬਾਈਆਂ ਦਾ ਜਿਹੜਾ ਗਰੁੱਪ ਸੀ ਜ਼ਿਆਦਾ, ਉਹ 'ਚੋਂ ਤੋੜ ਲਿਆਂਦੇ। ਸੋ ਉਸੇ ਕਾਰਨ ਕਹਿੰਦੇ ਆਪਣੀ ਪਸੰਦ ਦੇ ਮੈਂਬਰ ਨਾਮਜ਼ਦ ਕਰਨ 'ਚ ਵੀ ਕਾਮਯਾਬ ਹੋ ਗਏ। ਤੇ ਹੁਣ 13 ਤਰੀਕ ਨੂੰ ਬੈਠਕ ਹੋਣੀ ਹੈ 49 ਦੇ 49 ਮੈਂਬਰਾਂ ਦੀ। ਇਹ ਫਿਰ 49 ਮੈਂਬਰ ਨਵੇਂ ਸਿਰੇ ਤੋਂ ਆਪਣੇ ਪ੍ਰਧਾਨ ਨੂੰ ਤੇ ਬਾਕੀ ਮੈਂਬਰਾਂ ਨੂੰ ਚੁਣਨਗੇ। ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਪ੍ਰਧਾਨ ਸਣੇ 11 ਮੈਂਬਰਾਂ ਦੀ ਚੋਣ ਹੁੰਦੀ ਹੈ। ਸੋ ਇਹ 11 ਮੈਂਬਰਾਂ ਦੀ ਚੋਣ ਦੇ ਲਈ ਹੁਣ ਕਹਿੰਦੇ ਜੀ 13 ਤਰੀਕ ਤੈਅ ਕੀਤੀ ਗਈ ਆ ਕਿ 13 ਤਰੀਕ ਨੂੰ ਬਕਾਇਦਾ ਤੌਰ ਤੇ 13 ਮਈ ਨੂੰ ਪੰਚਕੂਲਾ ਦੇ ਵਿੱਚ ਸਾਰੇ ਮੈਂਬਰ ਇਕੱਠੇ ਹੋ ਕੇ ਪ੍ਰਧਾਨ ਸਣੇ ਆਪਣੇ ਮੈਂਬਰ ਚੁਣਨਗੇ। ਸੋ ਬੇਸ਼ੱਕ ਇਹ ਗਰੁੱਪ ਜਦੋਂ ਨਾਮਜ਼ਦ ਕੀਤੇ, ਇਹਦੇ ਪਿੱਛੇ ਕਹਿੰਦੇ ਬੇਸ਼ੱਕ ਇਹ ਸਮਝ ਸੀ ਕਿ ਇਹ ਨਾ ਹੋਵੇ ਕਿ ਫਿਰ ਆਜ਼ਾਦ ਵਾਲੇ ਪਾਸੇ ਸਾਰਾ ਕੁਝ ਚਲਾ ਜਾਊਗਾ ਜਾਂ ਕੋਈ ਹੋਰ ਧੜਾ ਉਹਨੂੰ ਬਾਦਲ ਧੜਾ ਜਿਵੇਂ ਕਰ ਸਕਦਾ ਜਾਂ ਕਰ ਸਕਦਾ, ਜਦੋਂ ਕਿ ਝੀਂਡਾ ਤੇ ਦਾਦੂਵਾਲ ਆਪਸ ਵਿੱਚ ਟਕਰਾਅ ਵਾਲੇ ਪਾਸੇ ਸੀ। ਪਰ ਦਾਦੂਵਾਲ ਦਾ ਕਮਾਲ ਦੇਖੋ, ਕੱਚੀਆਂ ਪੱਕੀਆਂ ਜਿਹੜੀ ਵੀ ਕਮੇਟੀਆਂ ਬਣੀਆਂ ਉਹਨਾਂ 'ਚ ਵੀ, ਤੇ ਹੁਣ ਜਿਹੜੀ ਚੋਣ ਹੋ ਕੇ ਆਈ ਉਹ 'ਚ ਚੋਣ ਪ੍ਰਕਿਰਿਆ 'ਚੋਂ ਹਾਰਨ ਤੋਂ ਬਾਅਦ ਵੀ ਉਸ ਪ੍ਰਕਿਰਿਆ ਦਾ ਹਿੱਸਾ ਨੇ। ਸੋ ਬਿਲਕੁਲ ਜੀ ਆਉਂਦੀ 13 ਮਈ ਨੂੰ, ਹਾਂ ਬਸ ਇੱਕ ਦਿਨ ਦਾ ਹੀ ਖੇਡ ਰਹਿ ਗਿਆ ਹੁਣ ਤਾਂ। ਸੋ ਮਤਲਬ ਕਿ ਭਲਕੇ ਨੂੰ ਆਪਾਂ ਜੇ ਕਹੀਏ ਤਾਂ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਨਵਾਂ ਪ੍ਰਧਾਨ ਤੇ ਬਾਕੀ ਮੈਂਬਰ ਮਿਲ ਜਾਣਗੇ। 11 ਮੈਂਬਰ ਚੁਣੇ ਜਾਣੇ ਆ ਪ੍ਰਧਾਨ ਸਣੇ। ਸੋ ਦੇਖਦੇ ਹਾਂ ਜੀ ਐਸਜੀਪੀਸੀ ਨੂੰ ਕੌਣ ਪ੍ਰਧਾਨ ਮਿਲਦਾ, ਝੀਂਡਾ, ਦਾਦੂਵਾਲ ਜਾਂ ਕੋਈ ਹੋਰ। ਤੋ ਪਿੱਛੇ ਕਹਿੰਦੇ ਨਾਇਬ ਸਿੰਘ ਸੈਣੀ ਵੀ ਨਾਲ ਨੇ, ਗੁਲਦਸਤੇ ਗੁਲਦਸਤੇ ਭੇਟ ਹੋ ਗਏ, ਮੁਲਾਕਾਤ ਹੋ ਗਈ, ਸਲਾਹ ਮਸ਼ਵਰਾ ਹੋ ਗਿਆ। ਸੋ ਹੁਣ ਇੱਥੇ ਫੇਰ ਸਵਾਲ ਖੜ੍ਹਾ ਹੈ ਕਿ ਮਹਾਰਾਸ਼ਟਰ ਤੋਂ ਲੈ ਕੇ ਦਿੱਲੀ ਤੋਂ ਹੁੰਦਿਆਂ ਹੋਇਆਂ ਹਰਿਆਣਾ ਤੱਕ ਕੀ ਲਗਭਗ ਭਾਰਤੀ ਜਨਤਾ ਪਾਰਟੀ ਨੇ ਉੱਥੋਂ ਦੀਆਂ ਗੁਰਦੁਆਰਾ ਕਮੇਟੀਆਂ ਦੇ ਉੱਤੇ ਕਬਜ਼ਾ ਕਰ ਲਿਆ ਤੇ ਅਗਲਾ ਮਿਸ਼ਨ ਕਹਿੰਦੇ ਐਸਜੀਪੀਸੀ ਹੈ। ਪਰ ਇੱਧਰ ਪੰਥਕ ਧਿਰਾਂ ਕਹਿੰਦੀਆਂ ਕਿ bjp ਕੋਲ ਜਾਣ ਨਹੀਂ ਦੇਣੀ ਐਸਜੀਪੀਸੀ ਤੇ ਬਾਦਲਾਂ ਦੇ ਘਰੇ ਰਹਿਣ ਨਹੀਂ ਦੇਣੀ, ਇਸ ਲਈ ਇੱਥੇ ਵੀ ਟਕਰਾਅ ਜਾਰੀ ਹੈ। ਪਰ ਇੱਥੇ ਅਜੇ ਤੱਕ ਚੋਣਾਂ ਹੀ ਨਹੀਂ ਹੋ ਰਹੀਆਂ ਜਨਾਬ। ਇਹਦੇ ਵਿੱਚੋਂ ਹੀ ਇਹ ਮਸ਼ਵਰਾ ਵੀ ਨਿਕਲਣ ਲੱਗ ਪਿਆ ਸੀ ਕਿ ਕਿਉਂ ਨਾ ਫਿਰ ਪੰਜਾਬ 'ਚ ਵੀ ਐ ਸੂਬੇ ਪੱਧਰੀ ਕਮੇਟੀ ਵੱਖਰੀ ਬਣਾ ਲਈਏ ਤੇ ਆਪਾਂ ਆਪਣੀ ਕਮੇਟੀ ਬਣਾ ਕੇ ਚੋਣ ਕਰਾ ਲਿਆ ਕਰੀਏ, ਦਿੱਲੀ ਇਕੱਲੀ ਦੇਖਣਾ ਹੀ ਨਾ ਪਵੇ। ਉਸ ਪਾਸੇ ਗੱਲ ਦੀ ਵੀ ਚਰਚਾ ਤੁਰ ਪਈ ਹੈ। ਸੋ ਦੇਖਦੇ ਹਾਂ ਜੇ ਗੱਲ ਤਣ ਪੱਤਣ ਲੱਗਦੀ ਹੈ ਕਿਵੇਂ ਹੋਊਗੀ। ਪਹਿਲਾਂ ਹਰਿਆਣਾ ਨੂੰ ਦੇਖਦੇ ਹਾਂ ਜੀ ਕੌਣ ਪ੍ਰਧਾਨ ਮਿਲਦਾ। ਬਹੁਤ ਬਹੁਤ ਸ਼ੁਕਰੀਆ।